ਤੇ ਇਸ ਇਲਾਕੇ 'ਚ ਪਹੁੰਚੇ ਹੋ, ਕੀ ਮੁਸ਼ਕਲ ਦਾ ਲੋਕਾਂ ਨੂੰ ਸਾਹਮਣਾ ਕਰਨਾ ਪਿਆ?
ਪਹਿਲਾ ਨੰਬਰ ਤੇ ਤੁਹਾਡਾ ਪੱਤਰਕਾਰ ਵੀਰਾਂ ਧੰਨਵਾਦ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਲੋਕਾਂ ਦੀ ਸਮੱਸਿਆ ਨੂੰ ਜਿਹੜਾ ਦੇਖਿਆ। ਨਾਮ ਮੇਰਾ ਤਲਵਿੰਦਰਪਾਲ ਸਿੰਘ ਭਾਟੀਆ। ਇਹ ਬੇਨਤੀ ਇੱਕ ਤੁਹਾਡੇ ਰਾਹੀਂ ਇੱਕ ਕਰਨਾ ਚਾਹੁੰਦੇ ਆ ਵੀ ਦੱਸੋ ਵੀ ਇਹ ਗਰੀਬ ਲੋਕਾਂ ਦਾ ਕੋਈ ਵਾਰਸ ਹੈਗਾ ਕਿ ਨਹੀਂ ਹੈਗਾ, ਕਿ ਇਹ ਅਨਾਥ ਹੈਗੇ ਆ, ਇਹਨਾਂ ਦਾ ਕੋਈ ਪੁੱਛਗਿੱਛ ਕਰਨ ਵਾਲਾ ਕੋਈ ਨਹੀਂ ਹੈਗਾ। ਮਜ਼ਾ ਤੇ ਤਦ ਵੀ ਇੱਥੇ ਕੋਈ ਇਹਨਾਂ ਦੀ ਜਗ੍ਹਾ ਆ ਕੇ ਲੀਡਰ ਰਹਿ ਕੇ ਵੇਖੇ ਤੇ ਬਾਲਟੀਆਂ ਚੁੱਕ ਕੇ ਪਾਣੀ ਦੀਆਂ ਬਾਹਰੋਂ ਲਿਆਵੇ ਤੇ ਮਜ਼ਾ ਫੇਰ ਏ। ਜਦੋਂ ਲੈਣੀਆਂ ਹੁੰਦੀਆਂ ਵੋਟਾਂ ਉਦੋਂ ਇਹਨਾਂ ਦੇ ਪੈਰੀ ਤੱਕ ਹੱਥ ਲਾਉਂਦੇ ਆ, ਤੁਸੀਂ ਸਾਡੇ ਵੱਡੇ ਹੋ, ਫਲਾਣ ਢੀਂਗੇ। ਅੱਜ ਵੱਡੇ ਕਿੱਥੇ ਚਲ ਗਏ? ਅੱਜ ਇਹਨਾਂ ਦੀ ਕੋਈ ਸਾਰ ਲੈਣ ਵਾਲਾ ਨਹੀਂ ਹੈਗਾ। ਪ੍ਰਸ਼ਾਸਨ ਨੂੰ, ਡਿਪਾਰਟਮੈਂਟ ਨੂੰ, ਸਰਕਾਰਾਂ ਨੂੰ, ਆਪਣੇ ਇੱਥੋਂ ਦੇ ਕੌਂਸਲ ਸਾਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਜਿਹੜੀ ਚੀਜ਼ ਹੈ ਇਹਦਾ ਸਮਾਧਾਨ ਜਿਹੜਾ ਉਹ ਜਲਦੀ ਤੋਂ ਜਲਦੀ ਕੀਤਾ ਜਾਵੇ। ਕਾਈਂਡਲੀ ਰਿਕੁਐਸਟ ਇਹ ਹੈ ਵੀ ਹੁਣ ਤੇ ਹੈਗਾ ਸਿਆਲ, ਤੇ ਹੁਣ ਤੇ ਚਲੋ ਭੈਣਾਂ ਇੱਕ ਅੱਧਾ ਦਿਨ ਚਲੋ ਵਿੱਚੋਂ ਨਾਗਾ ਵੀ ਮਾਰ ਦੇਣਗੀਆਂ ਨਹਾਉਣ ਨੂੰ ਹੁੰਦਾ, ਤੇ ਗਰਮੀਆਂ 'ਚ ਗਾਂਹ ਕਿੱਥੇ ਨਾਗੇ ਵੰਦੇ, ਚਾਰ ਚਾਰ ਵਜੇ ਤੇ ਨਹਾਉਣਾ ਹੁੰਦਾ ਬੀਬੀਆਂ। ਬੱਚਿਆਂ ਨੇ ਚਲੋ ਜਿਹੜਾ ਲੈਟਰਿਨ ਬਾਥਰੂਮ ਜਾਣਾ, ਉਹ ਕਿੱਥੋਂ ਪਾਣੀ ਲਿਆਉਣ ਬਾਲਟੀਆਂ ਚੁੱਕ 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 ਕੇ ਟੈਂਕਰਾਂ ਦੀਆਂ। ਇਸ ਚੀਜ਼ ਦਾ ਜਿਹੜਾ ਤੁਰੰਤ ਧਿਆਨ ਕੀਤਾ ਜਾਵੇ। ਆਮ ਆਦਮੀ ਦੀ ਪਾਰਟੀ ਕੋਈ ਨਹੀਂ ਹੈਗੀ, ਇਹ ਖਾਸ ਆਦਮੀ ਦੀਆਂ ਪਾਰਟੀਆਂ, ਇਹ ਆਮ ਆਦਮੀ ਨਾ ਹੀ ਹੈਗਾ ਆਮ ਆਦਮੀ ਦਾ।
ਪ੍ਰਧਾਨ
ਉਦੋਂ ਇਹ ਵੀ ਪਤਾ ਨਹੀਂ ਕਿਹੜੇ ਸੁਪਨਿਆਂ 'ਚ ਬੈਠੇ ਹੋਏ ਸੀ, ਇਹ ਵੀ ਝਾੜੂ ਝਾੜੂ ਕਰ ਕਰਕੇ ਇਹਨਾਂ ਵੋਟਾਂ ਪਾ ਲਈਆਂ। ਅੱਜ ਇਹਨਾਂ ਨੂੰ ਇਹੋ ਝਾੜੂ ਤੰਗ ਕਰਨ ਡਿਆ ਇਸ ਵੇਲੇ। ਇਹਨਾਂ ਨੂੰ ਪੁੱਛ ਕੇ ਵੇਖੋ ਵੀ ਝਾੜੂ ਦਾ ਹਾਲ ਕੀ ਹੈ ਇਸ ਵੇਲੇ।
ਤੇ ਲੋਕਾਂ ਦਾ ਕਹਿਣਾ ਕਿ ਇੱਕ ਮਹੀਨਾ ਹੋ ਗਿਆ ਸਾਨੂੰ, ਮਹੀਨੇ ਤੋਂ ਪਰੇਸ਼ਾਨੀ ਆ ਰਹੀ ਹੈ, ਸਮਝਦਾ ਨਹੀਂ ਅਫਸਰਾਂ ਨੂੰ ਇੱਥੇ ਆ ਕੇ।
ਸਰਦਾਰ ਜੀ, ਇੱਕ ਮਹੀਨੇ ਦੀ ਗੱਲ ਛੱਡੋ, ਅੱਗੋਂ ਜਿਹੜਾ ਆਸ਼ਵਾਸਨ ਮਿਲ ਰਿਹਾ ਵੀ ਸਾਨੂੰ ਜਗ੍ਹਾ ਹੀ ਨਹੀਂ ਲੱਭਣ ਦੀ ਟਿਊਬਵੈੱਲ ਵਾਸਤੇ। ਦੱਸੋ ਆ ਥੋੜੀ ਜਗ੍ਹਾ ਪਈ ਇੱਥੇ, ਕਿੰਨੀ ਜਗ੍ਹਾ ਪਈ ਹੈ? ਜੇ ਟਿਊਬਵੈੱਲ ਕਰਨਾ ਹੋਵੇ ਜਾਂ ਕਰਨ ਦੀ ਇੱਛਾ ਹੋਵੇ, ਆਪਾਂ ਵੀ ਲੋਕਲ ਬਾਡੀ ਮੰਤਰੀ ਦੇ ਵਿੱਚ ਰਹੇ ਆ, ਅਨਿਲ ਜੋਸ਼ੀ ਦੇ ਨਾਲ ਰਹੇ ਆ। ਆ ਟਿਊਬਵੈੱਲ ਜਿਹੜਾ ਤਿੰਨਾਂ ਦਿਨਾਂ ਹੀ ਟਿਊਬਵੈੱਲ ਲੱਗ ਗਿਆ ਸੀ। ਕਰਨ ਦੀ ਮਨ ਚੋਂ ਇੱਛਾ ਹੋਵੇ ਨਾ ਤੇ ਕੰਮ ਕੰਮ ਕਿਹੜਾ ਔਖਾ, ਮਗੀ ਆਪਣੀ ਜੇ ਚਾਹਤ ਹੋਵੇ ਨਾ ਕੰਮ ਕਰਨ ਦੀ ਤੇ ਕੰਮ ਕੋਈ ਔਖਾ ਨਹੀਂ ਹੈਗਾ।
ਇਲਾਕਾ ਵਾਸੀਆਂ ਦਾ ਕਹਿਣਾ ਆਉਂਦੇ ਆ, ਆਸ਼ਵਾਸਨ ਦੇ ਕੇ ਜਾਂਦੇ, ਪਰ ਅਜੇ ਤੱਕ ਕੰਮ ਕੋਈ ਨਹੀਂ।
ਨਹੀਂ, ਦੇਖੋ ਇਲਾਕਾ ਨਿਵਾਸੀਆਂ ਦਾ ਇਹ ਆ ਵੀ ਇਲਾਕਾ ਨਿਵਾਸੀਆਂ ਨੂੰ ਇਸ ਤਰ੍ਹਾਂ ਹੀ ਵੀ ਕੋਈ ਪ੍ਰਧਾਨ ਆ ਗਿਆ, ਕੋਈ ਕੋਈ ਆ ਗਿਆ, ਮੌਕੇ ਦੇ ਉੱਤੇ ਜਿਹੜਾ ਮੌਜੂਦਾ ਜਿਹੜੇ ਆ ਜਿਹੜੇ ਆ ਜਿਨ੍ਹਾਂ ਨੂੰ ਆ ਸਮੱਸਿਆ ਬਾਰੇ ਦੱਸਿਆ ਗਿਆ, ਉਹ ਕੋਈ ਨਹੀਂ ਆਏ ਇੱਥੇ ਵੇਖਣ। ਉਹ ਜੇ ਆਏ ਆਏ ਤੇ ਉਹ ਦੂਰ ਚੌਂਕ 'ਚ ਖਲੋਤੇ ਸੀ, ਉੱਥੇ ਐਸਡੀਐਮ ਐਸਡੀਓ ਸਾਹਿਬ ਨਾਲ ਗੱਲ ਕੀਤੀ ਤੇ ਉੱਥੋਂ ਹੀ ਵਾਪਸ ਚਲੇ ਗਏ। ਬਾਕੀ ਮੈਂ ਤੁਹਾਨੂੰ ਇਹੋ ਬੇਨਤੀ ਕਰਦਾ ਵੀ ਇਹਨਾਂ ਗਰੀਬ ਲੋਕਾਂ ਦਾ ਵੇਖੋ, ਇਹਨਾਂ ਦਾ ਕੀ ਗੁਨਾਹ ਹੈ, ਇਹਨਾਂ ਦਾ ਕੀ ਕੀ ਇਹਨਾਂ ਮਗੀ ਗੁਨਾਹ ਕੀਤੇ ਹੋਏ ਜਿਹੜਾ ਇਸ ਵੇਲੇ ਟਿਊਬਵੈੱਲ ਬੈਠਾ ਤੇ ਪਾਣੀ ਇਸ ਵੇਲੇ ਟੈਂਕਰਾਂ ਨਾਲ ਲੈ ਰਹੇ ਆ। ਇਹਨਾਂ ਦਾ ਮੈਨੂੰ ਗੁਨਾਹ ਦੱਸੋ।
ਸਮਾਂ ਸਮਾਂ ਦੇ ਅਫਸਰ ਜਿਹੜੇ ਉੱਚ ਅਧਿਕਾਰੀ ਲੋਕਾਂ ਦੀ ਵੀ ਸਾਰ ਲੈਣੀ ਚਾਹੀਦੀ ਸੀ ਉਹਨਾਂ ਦੀ।
ਮੈਂ ਲੋਕਾਂ ਦੀ ਸਾਰ ਲੈਣਾ ਵੀ ਜੇ ਉਹ ਆਮ ਆਦਮੀ ਪਾਰਟੀ ਦੀ ਹੈਗੀ ਨਾ ਸਰਕਾਰ, ਤੇ ਰੱਬ ਦਾ ਵਾਸਤਾ ਆਮ ਆਦਮੀ ਪਾਰਟੀ ਬਣ ਕੇ ਲੀਡਰ ਦੋ ਚਾਰ ਦਿਨ ਇੱਥੇ ਰਹਿ ਕੇ ਦਿਖਾ ਦਿਓ ਮੈਨੂੰ, ਬਸ ਮੈਂ ਇੰਨਾ ਹੀ ਕਹਾਂਗਾ।
ਪੁਰੀ ਜੀ।
ਤੇ ਕਿਹੜਾ ਇਲਾਕਾ ਤੇ ਕੀ ਮੁਸ਼ਕਲ ਦਾ ਸਾਹਮਣਾ?
ਆਪਣਾ ਗਿਆਰਾਂ ਨੰਬਰ ਵਾਰਡ ਹੈ ਇੰਦਰਾ ਕਲੋਨੀ ਦਾ। ਸਭ ਤੋਂ ਮੇਨ ਜਿਹੜੀ ਮੁਸ਼ਕਲ ਇਹ ਹੈਗੀ ਹੈ ਵੀ ਇੱਥੋਂ ਦਾ ਜਿਹੜਾ ਕਿ ਨਹੀਂ ਕਿ ਪਾਣੀ ਦਾ ਬੋਰ ਬੈਠਾ ਆ, ਛੇ ਮਹੀਨੇ ਹੋ ਗਏ ਇਸ ਚੀਜ਼ ਨੂੰ ਚੱਲਦੇ ਆ, ਕਦੀ ਮੋਟਰ ਪਾਤੀ, ਕਦੀ ਮੋਟਰ ਕੱਢ ਦਿੱਤੀ, ਉਸ ਤੋਂ ਬਾਅਦ ਅੱਜ ਤੱਕ ਕੋਈ ਸੁਣਾਈ ਨਹੀਂ ਗਈ। ਕੌਂਸਲ ਦੀ ਨਿਗਾਹ ਦੇ ਵਿੱਚ ਇਹ ਚੀਜ਼ ਹੈਗੀ ਹੈ, ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਇਹ ਜਿਹੜਾ ਕਿ ਜਲਦੀ ਤੋਂ ਜਲਦੀ ਠੀਕ ਕੀਤਾ ਜਾਵੇ। ਇੰਨੇ ਲੋਕ ਵਿਚਾਰੇ ਠੰਡ ਦੇ ਵਿੱਚ ਪਰੇਸ਼ਾਨ ਹੋ ਕੇ ਖਲੋਤੇ ਹੋਏ ਨੇ, ਇਹਦੀ ਹਾਲਤ ਨੂੰ ਸੋਲਵ ਕੀਤਾ ਜਾਵੇ ਨਾ ਕਿ ਸਾਡੀ।
ਤੁਸੀਂ ਇਸ ਮਾਮਲੇ 'ਚ ਪਾਪਾ ਜੀ ਉੱਚ ਅਧਿਕਾਰੀਆਂ ਨੂੰ ਦੱਸਿਆ ਨਹੀਂ ਜਿਹੜੇ ਕੋਈ ਅਫਸਰ?
ਨਹੀਂ, ਸਾਰੇ ਆਂਦੇ ਜੀ, ਐਸਡੀਓ ਆਏ, ਜੇਈ ਆਏ ਨੇ ਵਾਟਰ ਸਪਲਾਈ ਦੇ ਸਾਰੇ ਆਏ, ਕੋਈ ਹੱਲ ਕੋਈ ਨਹੀਂ ਗਾ।
ਹੂੰ ਤੇ ਕੋਈ ਹੱਲ ਹੱਲ ਕੋਈ ਨਿਕਲਿਆ?
ਟਾਈਮ ਪਾਈ ਜਾਂਦੇ ਦੋ ਮਹੀਨੇ ਦਾ, ਛੇ ਮਹੀਨੇ ਦਾ, ਸਾਲ ਦਾ, ਲੋਕਾਂ ਦੇ ਵਿਸ਼ਵਾਸ ਤੋੜਨ ਦੇ ਨਾ ਕੀ।
ਕੀ ਸਮੇਂ ਤੇ ਸਰਕਾਰ ਆਈ ਸੀ, ਉਹਨਾਂ ਨੇ ਕਿਹਾ ਸੀ ਕਿ ਕੰਮ ਜਿਹੜੇ ਲੋਕਾਂ ਦੇ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ, ਤੁਹਾਨੂੰ ਲੱਗਦਾ ਕੋਈ ਕੰਮ ਹੋਏ ਤੁਹਾਡੇ?
ਵੇ ਮੇਰਾ ਖਿਆਲ ਨਹੀਂ ਹੋਏ, ਕੋਈ ਨਹੀਂ, ਨਹੀਂ ਹੋਏ, ਨਹੀਂ ਹੋਏ।
ਹੂੰ
ਲੋਕ ਬਹੁਤ ਪਰੇਸ਼ਾਨ ਨੇ ਨਾ ਕੀ ਹੈ। ਲੋਕ ਚਾਹੁੰਦੇ ਨੇ ਵੀ ਇਹੋ ਹੀ ਸਰਕਾਰ ਕੋਲੋਂ ਤੇ ਇਹ ਨਾ ਹੀ ਆਂਦੀ, ਚੰਗੀ ਗੱਲ ਸੀ ਨਾ।
ਜੀ ਕੀ ਨਾਂ ਜੀ ਆਪਣਾ?
ਭਾਵਨਾ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮਜੀਠਾ ਰੋਡ, ਇੰਦਰਾ ਕਲੋਨੀ।
ਤੇ ਕੀ ਗੱਲ ਅੱਜ ਇਲਾਕਾ ਸਾਰਾ ਇਕੱਠਾ ਹੈ, ਕੀ ਮੁਸ਼ਕਲ ਦਾ ਲੋਕਾਂ ਨੂੰ ਸਾਹਮਣਾ?
ਮੁਸ਼ਕਲ ਪਾਣੀ ਦੀ ਜੇ, ਮਹੀਨਾ ਹੋ ਗਿਆ ਇੱਕ, ਪਾਣੀ ਆਇਆ ਹੀ ਨਹੀਂ ਬਿਲਕੁਲ।
ਹੂੰ
ਅਸੀਂ ਇੰਨੇ ਪਰੇਸ਼ਾਨ ਆ ਕਿ ਟੈਂਕਰ ਆਂਦੇ ਆ, ਉੱਥੋਂ ਗਲੀ ਦੇ ਬਾਹਰ ਲਾ ਕੇ ਜਾਂਦੇ ਟੈਂਕਰ, ਇੱਥੇ ਵੀ ਨਹੀਂ ਲਾਉਂਦੇ ਕਿ ਗਲੀ ਦੇ ਅੰਦਰ ਲਾਈਏ, ਗਲੀ ਦੇ ਬਾਹਰ ਟੈਂਕਰ ਲਾ ਕੇ ਜਾਂਦੇ ਸੜਕ ਤੋਂ। ਪਾਣੀ ਸਾਨੂੰ ਸਾਰੀ ਗਲੀ ਨੂੰ ਢੋਣਾ ਪੈਂਦਾ ਆ। ਸਾਰੇ ਵੇਖ ਲਓ ਤੁਸੀਂ ਖਲੋਤੇ ਭੈਣ ਭਰਾ ਮੇਰੇ।
ਇਹ ਇਸ ਇਸ ਬਾਰੇ ਤੁਸੀਂ ਉੱਚ ਅਧਿਕਾਰੀਆਂ ਨੂੰ ਦੱਸਿਆ ਨਹੀਂ ਕਿ ਇਸ ਤਰ੍ਹਾਂ ਮੁ- ਮੁਸ਼ਕਲ ਦਾ ਸਾਹਮਣਾ?
ਬੜੇ ਜਾਣੇ ਆਏ ਭਾਜੀ, ਬਹੁਤ ਜਾਣੇ ਆਏ,
ਹੂੰ
ਤੇ ਬੜੀਆਂ
ਬੜੀਆਂ ਮੁਸ਼ਕਲਾਂ ਜੀ।
ਹੂੰ
ਆਂਦੇ ਆ, ਕਰ ਦਾਂਗੇ ਬੋਰ, ਜਗ੍ਹਾ ਨਹੀਂ ਮਿਲਦੀ, ਆ ਨਹੀਂ ਹੁੰਦਾ, ਉਹ ਨਹੀਂ ਹੁੰਦਾ।
ਹੂੰ ਹੁਣ ਕੀ ਹੂੰ ਕੀ ਮੰਗ ਕਰਦੇ ਪ੍ਰਸ਼ਾਸਨ ਕੋਲੋਂ?
ਮੁਸ਼ਕਲ ਤੇ ਸਾਨੂੰ ਆਣਾ।
ਪ੍ਰਸ਼ਾਸਨ ਕੋ ਮੰਗ
ਪਾਣੀ ਚਾਹੀਦਾ।
ਹੂੰ ਇਸ
ਇਹੀ ਹੈ ਕਿ ਸਾਡੀ
ਪ੍ਰਸ਼ਾਸਨ ਤੋਂ ਸਾਨੂੰ ਇਹੀ ਮੰਗ ਆ ਕਿ ਸਾਨੂੰ ਪਾਣੀ ਚਾਹੀਦਾ।
ਹੂੰ
ਸਾਨੂੰ ਬਹੁਤ ਜ਼ਿਆਦਾ ਮੁਸ਼ਕਲ, ਛੋਟੇ ਛੋਟੇ ਬੱਚੇ ਆ ਸਾਡੇ, ਕਿਸੇ ਦੇ ਦੋ ਸਾਲ ਦੇ, ਕਿਸੇ ਦੇ ਪੰਜ ਸਾਲ ਦੇ, ਬੱਚਿਆਂ ਵਾਲੇ ਘਰ ਨੇ ਤੇ ਸਾਰਿਆਂ ਦੇ ਬੜੀ ਮੁਸ਼ਕਲ ਆ।
ਹੂੰ ਇਹ ਲਾਗੇ ਇੱਥੇ ਘਰ ਇੰਟਰਸਟ ਦੇ ਚੇਅਰਮੈਨ ਦਾ ਵੀ ਘਰ ਹੈਗਾ, ਤੁਸੀਂ ਉਹਨਾਂ ਕੋਲ ਕੋਈ ਗਏ ਕਦੀ?
ਹਾਂਜੀ, ਉਹ ਖੁਦ ਵੀ ਆਏ ਸੀਗੇ ਤੇ ਉਹਨਾਂ ਨੇ ਕਿਹਾ ਸੀ ਥੋੜੇ ਟਾਈਮ ਤੱਕ ਤੁਹਾਨੂੰ ਕੰਮ ਚਾਲੂ ਕਰਵਾ ਦਿੰਨੇ ਆ, ਪਾਣੀ ਆ ਜਾਏਗਾ, ਲੇਕਿਨ ਅਜੇ ਤੱਕ ਕੋਈ ਨਹੀਂ ਆਇਆ ਪਾਣੀ ਵਾਸਤੇ।
ਅੱਛਾ। ਹੂੰ ਕਿੰਨੀ ਕੁ ਕਿੰਨੀ ਕੁ ਦੇਰ, ਕਿੰਨੀ ਮੁਸ਼ਕਲ ਦਾ ਸਾਹਮਣਾ ਕਰਨਾ, ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ?
ਭਾਜੀ ਤੁਸੀਂ ਵੇਖਣ ਹੀ ਦਿਓ, ਜੇ ਮੁਸ਼ਕਲ ਹੈਗੀ ਆ ਤੇ ਤਾਂ ਹੀ ਸਾਰਾ ਪਰਿਵਾਰ ਇੱਥੇ ਖਲ- ਖੜਾ ਆ ਗਲੀ ਦਾ।
ਹੂੰ ਹੁਣ ਇਸ ਬਾਰੇ ਜਿਹੜਾ ਨਹੀਂ ਮੁਸ਼ਕਲ ਦਾ ਸਾਹਮਣਾ ਅਫਸਰਾਂ ਨੂੰ ਦੱਸਿਆ ਗਿਆ ਤੁਹਾਡੇ ਵੱਲੋਂ ਕੋਈ?
ਹਾਂਜੀ, ਬਿਲਕੁਲ ਦੱਸਿਆ ਗਿਆ, ਇੱਥੇ ਆ ਕੇ ਮੌਕਾ ਵੀ ਦੇਖਿਆ ਗਿਆ, ਕੋਈ ਹੱਲ ਨਹੀਂ ਹੋਇਆ ਹਾਲੇ ਤੱਕ।
ਤੇ ਉਹਨਾਂ ਵੱਲੋਂ ਕੀ ਹੂੰ ਤੇ ਕੋਈ ਹੱਲ ਨਹੀਂ ਹੋਇਆ? ਕਿਹੜਾ ਇਲਾਕਾ ਜੀ?
ਇੰਦਰਾ ਕਲੋਨੀ ਮਜੀਠਾ ਰੋਡ।
ਤੇ ਕੀ ਗੱਲ ਮੁਸ਼ਕਲ ਦਾ ਸਾਹਮਣਾ ਜੇ ਸਾਰਾ ਇਲਾਕਾ?
ਮੁਸ਼ਕਿਲ ਇਹ ਆ ਕਿ ਪਾਣੀ ਵੇਖੋ ਜੀ, ਪਾਣੀ ਨਾਲ ਹੀ ਸਾਰਾ ਕੰਮ ਕਾਰ, ਰੋਟੀ, ਹਰ ਇੱਕ ਕੰਮ ਹੀ ਪਾਣੀ ਨਾਲ ਹੈਗਾ। ਜਦੋਂ ਪਾਣੀ ਨਹੀਂ ਹੋਏਗਾ ਤੇ ਬੰਦਾ ਕੀ ਕਰੇਗਾ? ਤੇ ਇਹ ਕਰਕੇ ਸਮੱਸਿਆ ਬਹੁਤ ਜ਼ਿਆਦਾ ਆ ਪਾਣੀ ਦੀ, ਤੇ ਹੱਲ ਜਲਦੀ ਤੋਂ ਜਲਦੀ ਕਰੋ। ਵੇਖੋ, ਵੋਟਾਂ ਪਾਈਆਂ ਵਾ ਤੇ ਹੱਕ ਸਾਡਾ ਹੈਗਾ ਲੈਣ ਦਾ, ਤੇ ਜੇ ਹੁਣ ਹੱਕ ਇਹਨਾਂ ਨੇ ਦੇਣਾ ਨਹੀਂ ਹੈ ਤੇ ਫਿਰ ਵੋਟਾਂ ਲੈਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ। ਤੇ ਵੋਟਾਂ ਜੇ ਸਾਡੀ ਅੱਜ ਨਹੀਂ ਸੁਣਨ ਦੇ ਤੇ ਵੋਟਾਂ ਲੈਣ ਵੀ ਹੱਥ ਜੋੜ ਕੇ ਸਾਰਿਆਂ ਨੂੰ ਇਹੋ ਹੀ ਹੈ, ਜੇ ਤੇ ਸੁਣ ਲੈਂਦੇ ਆ ਠੀਕ ਹੈ, ਨਹੀਂ ਤੇ ਵੋਟਾਂ ਲੈਣ ਵਾਸਤੇ ਕੋਈ ਨਾ ਸਾਡੀ ਗਲੀ ਚ ਆਵੇ।
ਕੀ ਕੀ ਖਰਾਬ ਕੀ ਹੈ, ਪਾਣੀ ਕਿਉਂ ਨਹੀਂ ਆਉਂਦਾ, ਕੀ ਕਾਰਨ ਕੀ ਹੈ ਜੀ?
ਬਈ ਬਾਰ-ਬਾਰ ਮਤਲਬ ਮੋਟਰ ਬਹਿ ਗਈ ਹੋਈ ਆ ਤੇ ਉਹ ਕਹਿੰਦੇ ਕਿ ਮੋਟਰ ਬਹਿ ਗਈ ਆ ਵੀ ਉਹਦੇ ਉੱਤੇ ਰੇਤਾ ਜੰਮਦੀ ਪਈ ਆ, ਤੇ ਇਸ ਕਰਕੇ ਮੋ- ਬੋਰ ਬਹਿ ਗਿਆ, ਬਿਲਕੁਲ ਡੈੱਡ ਹੈਗਾ ਆ। ਉਹਨਾਂ ਵਿਚਾਰਿਆਂ ਨੇ ਬੜੀ ਵਾਰ ਕੀਤਾ, ਉਹਨਾਂ ਨੇ ਤੇ ਕੰਮ ਕਰਨ ਵਾਸਤੇ ਆਉਂਦੇ, ਉਹ ਕਰਕੇ ਚਲੇ ਜਾਂਦੇ ਆ। ਕਦੀ ਇਹਦੀ ਤਾਰ ਸੜ ਜਾਂਦੀ ਹੈ, ਕਦੀ ਮੋਟਰ ਸੜ ਜਾਂਦੀ ਆ, ਤੇ ਹੁਣ ਲਾਸਟ ਆਪਸ਼ਨ ਉਹਨਾਂ ਦੀ ਖਤਮ ਹੋ ਗਈ। ਉਹ ਕਹਿੰਦੇ ਕਿ ਹਾਂਜੀ ਹਾਂਜੀ ਬਿਲਕੁਲ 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 ਬਿਲਕੁਲ।
ਕੀ ਸਮਝਦੇ ਪੱਕਾ ਹੱਲ ਇਹਦਾ ਕਰਨਾ ਚਾਹੀਦਾ ਜਿਹੜਾ ਮੁਸ਼ਕਲ ਦਾ ਲੋਕਾਂ ਨੂੰ ਸਾਹਮਣਾ? ਹੂੰ। ਤੇ ਕਿੰਨੀ ਦੇਰ ਤੋਂ ਮੁਸ਼ਕਲ ਆ ਰਹੀ, ਕਿੰਨੀ ਕੁ ਸਾਹਮਣਾ ਮੁਸ਼ਕਲ ਦਾ ਸਾਹਮਣਾ?
ਇਹ ਇੱਕ ਮਹੀਨਾ ਹੋ ਗਿਆ ਹੈ।
ਹੂੰ ਤੇ ਕਿੱਦਾਂ ਤੁਹਾਡਾ ਗੁਜ਼ਾਰਾ ਹੁੰਦਾ ਜੀ ਇੱਕ ਮਹੀਨਾ?
ਗੁਜ਼ਾਰਾ ਇਦਾਂ ਹੀ ਬਸ ਇਧਰੋਂ ਉਧਰੋਂ, ਜੇ ਕਿਸੇ ਵੇਲੇ ਕਿਸੇ ਦੇ ਪਾਣੀ ਆ ਜਾਂਦਾ, ਕਿਸੇ ਵੇਲੇ ਨਹੀਂ ਆਂਦਾ, ਤੇ ਬਸ ਇਸ ਤਰ੍ਹਾਂ ਹੀ ਜੇ ਆ ਗਿਆ, ਨਹੀਂ ਤੇ ਕਈਆਂ ਭੈਣ ਭਰਾਵਾਂ ਦੇ ਲੱਗੇ ਸਬਰਸੀਬਲ, ਉਧਰੋਂ ਲੈ ਆਓ ਜਾਂ ਟੈਂਕਰ ਬਾਹਰ ਖੜੇ ਹੈਗੇ, ਉੱਥੋਂ ਬਾਲਟੀਆਂ ਭਰ ਭਰ ਲਿਆਈਦਾ ਪਾਣੀ।
ਹੂੰ ਹੂੰ ਤੁਸੀਂ ਇਸ ਮਾਮਲੇ 'ਚ ਕੁਝ ਅਧਿਕਾਰੀਆਂ ਕੋਲ ਦੱਸਿਆ, ਕੋਈ ਗੱਲਬਾਤ ਦੱਸੀ ਹੈ?
ਸਭ ਕੁਝ ਪਤਾ ਆ, ਮੌਕੇ ਤੇ ਵਾਰਦਾਤ ਸਭ ਕੁਝ ਵੇਖਿਆ ਹੋਇਆ ਉਹਨਾਂ ਨੇ ਆ ਕੇ।
ਹੂੰ ਤੇ ਕੋਈ ਹੱਲ ਨਹੀਂ ਅਜੇ ਤੱਕ ਕੋਈ ਨਿਕਲਿਆ?
ਨਹੀਂ, ਕੋਈ ਹੱਲ ਨਹੀਂ ਹੋਇਆ।
ਤੇ ਅਗਰ ਨਾ ਹੱਲ ਹੋਇਆ ਤੇ ਕੀ ਮੰਗ ਕਰਦੇ ਹੋ? ਅਗਲਾ ਤੁਹਾਡਾ ਸਟੈਪ ਕੀ ਹੈ?
ਫਿਰ ਵੇਖੋ ਜੋ ਵੀ ਸਾਰੇ ਜਾਣੇ ਭੈਣ ਭਰਾ ਰਲ ਮਿਲ ਕੇ ਸਲਾਹ ਕਰਨਗੇ ਕੋਈ, ਫਿਰ ਉਹ ਤੇ ਹੱਲ ਕਰਾਂਗੇ ਕੋਈ ਨਾ ਕੋਈ।
ਹੂੰ ਕੀ ਸਮੇਂ ਤੇ ਸਰਕਾਰ ਆਈ ਸੀ, ਕਹਿੰਦੇ ਲੋਕਾਂ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ, ਜਿਹੜੀ ਵੀ ਲੋਕਾਂ ਨੂੰ ਮੁਸ਼ਕਲ ਆਏਗੀ ਲੋਕ ਹੂੰ ਕੋਈ ਫਾਇਦਾ ਨਹੀਂ ਹੋਇਆ।
ਕੋਈ ਫਾਇਦਾ ਨਹੀਂ ਹੋਇਆ, ਕੁਝ ਨਹੀਂ ਕੀਤਾ ਨਾ।
ਹਾਂਜੀ ਜੀ, ਇਹ ਕੁਛ ਉੱਥੇ ਦੋ ਕੁ ਗਲੀਆਂ ਵਾ ਜਿੱਥੋਂ ਤੱਕ ਟਿਊਬਵੈੱਲ ਫੇਲ ਹੋ ਜਾਣ ਦੇ ਕਾਰਨ ਉਸ ਗਲੀਆਂ ਦੇ ਵਿੱਚ ਪਾਣੀ ਨਹੀਂ ਪਹੁੰਚਿਆ। ਜਿਸ ਦਿਨ ਇਹ ਪ੍ਰੋਬਲਮ ਸ਼ੁਰੂ ਹੋਈ, ਤੁਰੰਤ ਉਸੇ ਵੇਲੇ ਮੈਂ ਆਪਣੀ ਵਾਟਰ ਸਪਲਾਈ ਦੀ ਟੀਮ ਨੂੰ ਲੈ ਕੇ, ਐਸਡੀਓ ਜੇਈ ਨੂੰ ਲੈ ਕੇ ਉੱਥੇ ਫੀਲਡ ਵਿੱਚ ਗਈ ਹਾਂ ਤੇ ਤਿੰਨ ਚਾਰ ਜਗ੍ਹਾ ਤੋਂ ਅਸੀਂ ਪਾਣੀ ਦੀ ਡਾਇਵਰਜਨ ਇਹ ਸਾਰੇ ਏਰੀਏ ਨੂੰ ਲਾਈ। ਦੇਖੋ, ਇਹ ਟਿਊਬਵੈੱਲ ਨਿਊ ਗ੍ਰੀਨਫੀਲਡ, ਸ਼ੇਰੇ ਪੰਜਾਬ ਤੇ ਇੰਦਰਾ ਕਲੋਨੀ ਦੇ ਏਰੀਏ ਨੂੰ ਕਵਰ ਕਰਦਾ ਸੀਗਾ, ਪਰ ਪਾਣੀ ਜਦੋਂ ਅਸੀਂ ਡਾਇਵਰਟ ਕੀਤਾ ਤੇ ਨਿਊ ਗ੍ਰੀਨਫੀਲਡ ਔਰ ਸ਼ੇਰੇ ਪੰਜਾਬ ਦਾ ਕਾਫੀ ਇਲਾਕਾ ਕਵਰ ਹੋ ਗਿਆ ਔਰ ਇੰਦਰਾ ਕਲੋਨੀ ਜਿਹੜੇ ਭੈਣ ਭਰਾਵਾਂ ਦੇ ਘਰ ਮੋਟਰ ਨਹੀਂ ਲੱਗੀ ਹੋਈ, ਉੱਥੇ ਦਿੱਕਤ ਇਹ ਹੋਈ ਕਿ ਉੱਥੋਂ ਤੱਕ ਪਾਣੀ ਪਹੁੰਚਿਆ ਹੀ ਨਹੀਂ। ਔਰ ਇਹਦੇ ਨਾਲ ਨਾਲ ਅਸੀਂ ਬਾਕੀ ਜਿੰਨੇ ਵੀ ਟਿਊਬਵੈੱਲ ਆਲੇ ਦੁਆਲੇ ਚੱਲ ਰਹੇ ਆ, ਪਾਣੀ ਡਾਇਵਰਟ ਕਰਨ ਤੋਂ ਬਾਅਦ ਉਹਨਾਂ ਦਾ ਇੱਕ ਇੱਕ ਘੰਟਾ ਪਾਣੀ ਸਪਲਾਈ ਦਾ ਟਾਈਮ ਵੀ ਵਧਾ ਦਿੱਤਾ। ਇਹਦੇ ਨਾਲ ਨਾਲ ਜਦੋਂ ਸਾਨੂੰ ਪਤਾ ਚੱਲਿਆ, ਅਸੀਂ ਆਇਡੈਂਟੀਫਾਈ ਕੀਤਾ ਕਿ ਇਹ ਦੋ ਗਲੀਆਂ ਨੂੰ ਮੇਜਰ ਪ੍ਰੋਬਲਮ ਆ, ਅਸੀਂ ਉੱਥੇ ਪਾਣੀ ਦੇ ਟੈਂਕਰ ਮੁਹੱਈਆ ਕਰਾਏ ਔਰ ਇੱਕ ਨਹੀਂ ਤਿੰਨ ਟੈਂਕਰ ਉੱਥੇ ਖੜੇ ਨੇ ਔਰ ਉਸ ਦਿਨ ਦੀ ਉਹਨਾਂ ਟੈਂਕਰਾਂ ਦੀ ਕੰਟੀਨਿਊਸ ਪਾਣੀ ਦੀ ਸਪਲਾਈ ਆ। ਬਟ ਦੇਖੋ, ਪਾਣੀ ਤੇ ਇੱਕ ਦਿਨ ਘਰ ਨਾ ਆਵੇ ਬਹੁਤ ਮੁਸ਼ਕਲ ਹੋ ਜਾਂਦੀ ਆ, ਪਰ ਜਿਹੜਾ ਸਰਕਾਰੀ ਪ੍ਰੋਸੀਜਰ ਹੈਗਾ ਵਾ ਕਿ ਇੱਕ ਟਿਊਬਵੈੱਲ ਫੇਲ ਹੋ ਗਿਆ, ਉਸ ਤੋਂ ਬਾਅਦ ਨਵੀਂ ਜਗ੍ਹਾ ਤੇ ਟਿਊਬਵੈੱਲ ਲਾਉਣਾ, ਉਹਦਾ ਟੈਂਡਰ ਪਾਸ ਕਰਾਉਣਾ, ਅਪਰੂਵਲ ਲੈਣੀ ਔਰ ਠੇਕੇਦਾਰ ਨੂੰ ਕੰਮ ਅਲੋਟ ਹੋਣਾ, ਇਹਦੇ ਵਿੱਚ ਸਮਾਂ ਬਹੁਤ ਲੱਗਦਾ, ਪਰ ਇਹ ਸਾਰਾ ਹੀ ਕੰਮ ਬਹੁਤ ਜਲਦੀ ਕਰਵਾ ਕੇ ਔਰ ਮੈਂ ਪਹਿਲੋਂ ਹੀ ਆਪਣੇ ਸਾਰੇ ਭੈਣ ਭਰਾਵਾਂ ਨੂੰ ਉੱਥੇ ਸੁਨੇਹਾ ਦੇ ਚੁੱਕੀ ਹਾਂ ਕਿ ਇਹ ਮੰਗਲਵਾਰ ਨੂੰ ਕੰਮ ਸ਼ੁਰੂ ਹੋ ਜਾਣਾ। ਘਰ 'ਚ ਪ੍ਰੋਬਲਮ ਆਈ ਆ ਔਰ ਉਹਦੇ ਲਈ ਅਸੀਂ ਇਸ ਪ੍ਰੋਬਲਮ ਨੂੰ ਮੁੱਖ ਰੱਖ ਕੇ ਔਰ ਮੈਂ ਜਿੰਨੀ ਭੱਜ ਦੌੜ ਕਰ ਸਕਦੀ ਸੀਗੀ, ਜਿਸ ਤਰ੍ਹਾਂ ਵੀ ਆਪਣੇ ਪਰਿਵਾਰਾਂ ਤੱਕ ਕਿ ਇਹ ਮੁਸ਼ਕਲ ਦਾ ਘੱਟ ਤੋਂ ਘੱਟ ਉਹਨਾਂ ਤੇ ਅਸਰ ਹੋਏ, ਮੈਂ ਆਪਣਾ ਫਰਜ਼ ਪੂਰਾ ਕੀਤਾ। ਪਰ ਜਦੋਂ ਸਭ ਨੂੰ ਪਤਾ ਸੀਗਾ ਕਿ ਇਹ ਕੰਮ ਮੰਗਲਵਾਰ ਸ਼ੁਰੂ ਹੋ ਜਾਣਾ, ਪਰ ਉਸ ਤੋਂ ਬਾਅਦ ਅੱਜ ਮੈਨੂੰ ਪਤਾ ਲੱਗਾ ਕਿ ਕੁਝ ਲੋਕਾਂ ਨੇ ਇਸ ਪਾਣੀ ਦੇ ਮੁੱਦੇ ਤੇ ਰਾਜਨੀਤੀ ਖੇਡਣ ਦੀ ਕੋਸ਼ਿਸ਼ ਕੀਤੀ, ਜੋ ਕਿ ਬੜੀ ਇੱਕ ਮੈਨੂੰ ਸਮਝ ਨਹੀਂ ਲੱਗੀ ਕਿ ਬੜੀ ਮੰਦਭਾਗੀ ਜਿਹੀ ਗੱਲ ਆ ਕਿ ਜੇ ਪਤਾ ਵੀ ਆ ਕਿ ਇਹ ਕੰਮ ਸਾਰਾ ਹੋ ਗਿਆ ਔਰ ਇਹ ਕੰਮ ਮੰਗਲਵਾਰ ਹੋ ਜਾਣਾ, ਤੇ ਇਸ ਕਰਕੇ। ਪਰ ਚਲੋ, ਸਭ ਦੀ ਆਪਣੀ ਆਪਣੀ ਸੋਚ ਹੁੰਦੀ ਆ ਤੇ ਠੀਕ ਹੈ ਜੋ ਵੀ ਹੋਇਆ, ਬਟ ਜਿੰਨਾ ਮੇਰੇ ਪਰਿਵਾਰਾਂ ਨੂੰ ਮੇਰੇ ਤੇ ਰੋਸ ਆ, ਮੈਂ ਤੁਹਾਡੇ ਕੋਲ ਮਾਫੀ ਮੰਗਦੀ ਆ। ਮੈਂ ਆਪਣੀ ਪੂਰੀ ਕੋਸ਼ਿਸ਼ ਕੀਤੀ। ਮੇਰੇ ਹੁੰਦੇ ਤੁਹਾਨੂੰ ਕਿਸੇ ਚੀਜ਼ ਦੀ ਕੋਈ ਫਿਕਰ ਕਰਨ ਦੀ ਜ਼ਰੂਰਤ ਨਹੀਂ ਆ। ਕੋਈ ਵੀ ਪਰਿਵਾਰਾਂ ਤੇ ਕੋਈ ਪ੍ਰੋਬਲਮ ਆਉਂਦੀ ਆ, ਕੁਛ ਵੀ ਹੁੰਦਾ, ਅਸੀਂ ਹਮੇਸ਼ਾ ਇੱਥੇ ਖੜੇ ਆ ਔਰ ਕੋਸ਼ਿਸ਼ ਕਰਦੇ ਆ ਕਿ ਉਹਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਹੁਣ ਵੀ ਇਹ ਕੋਸ਼ਿਸ਼ ਕੀਤੀ ਔਰ ਬਹੁਤ ਜਲਦ ਤੁਸੀਂ ਆਪ ਹੀ ਦੇਖੋਗੇ ਕਿ ਦੋ ਤਿੰਨ ਦਿਨਾਂ 'ਚ ਉੱਥੇ ਕੰਮ ਸ਼ੁਰੂ ਹੋਇਆ ਹੋਏਗਾ। ਉੱਥੋਂ ਦੇ ਕਈ ਮੋਤਬਰ ਵਿਅਕਤੀਆਂ ਨੂੰ ਪਤਾ ਕਿ ਨਵਾਂ ਜਿਹੜਾ ਟਿਊਬਵੈਲ ਸ਼ੁਰੂ ਹੋਣਾ, ਉਹਦੀ ਜਗ੍ਹਾ ਵੀ ਉਹਨਾਂ ਨੇ ਖੁਦ ਆਇਡੈਂਟੀਫਾਈ ਕਰਾਈ ਆ। ਇਸ ਕਰਕੇ ਤੁਸੀਂ ਕਿਰਪਾ ਕਰਕੇ ਗੁੰਮਰਾਹ ਨਾ ਹੋਵੋ। ਤੁਹਾਡਾ ਆਪਣਾ ਦਫ਼ਤਰ ਆ, ਜਿੰਨਾ ਕੁ ਕੋਈ ਪ੍ਰੋਬਲਮ ਆਉਂਦੀ, ਸਾਡੇ ਘਰ ਵੀ ਕੋਈ ਪ੍ਰੋਬਲਮ ਆਉਂਦੀ ਆ, ਮੈਂ ਤੇ ਕਈਆਂ ਭੈਣਾਂ ਨੂੰ ਉਦਣ ਵੀ ਸਮਝਾਇਆ ਕਿ ਆਪਣੇ ਘਰ ਵੀ ਜਦੋਂ ਬੋਰ ਬੈਠਦਾ ਤੇ ਉਹਨੂੰ ਹੁੰਦੇ ਥੋੜਾ ਜਿਹਾ ਸਮਾਂ ਲੱਗਦਾ ਵਾ, ਉਹੋ ਹੀ ਥੋੜਾ ਜਿਹਾ ਸਮਾਂ ਤੁਹਾਡੇ ਕੋਲ ਮੰਗਿਆ ਸੀ ਔਰ ਕੰਮ ਕਰਕੇ ਦੋ ਤਿੰਨ ਦਿਨਾਂ 'ਚ ਤੁਹਾਡੇ ਕੋਲ ਕੰਮ ਕਰਕੇ, ਮੈਂ ਤੇ ਵਿੱਚ ਹੀ ਤੁਹਾਡੇ ਵਿੱਚ ਹੀ ਆ ਤੇ ਤੁਹਾਡੇ ਵਿੱਚ ਹੀ ਰਹਿੰਦੀ। ਇਸ ਕਰਕੇ ਘਬਰਾਓ ਨਾ, ਐਵੇਂ ਫਾਲਤੂ ਪੈਨਿਕ ਨਾ ਹੋ, ਕਿਸੇ ਦੀਆਂ ਗੱਲਾਂ 'ਚ ਨਾ ਆਓ। ਇਹ ਕੰਮ ਬਹੁਤ ਜਲਦ ਹੋ ਜਾਣਾ।